ਦੇਖੋ, ਕੱਲ ਅਗਰ ਉਹ ਕਾਂਗਰਸ ਦੀ ਰੈਲੀ 'ਚ ਸ਼ਾਮਲ ਹੁੰਦੇ ਨਾ, ਤੇ ਪੰਜਾਬ ਕਾਂਗਰਸ ਦੇ ਮੂੰਹ ਤੇ ਇੱਕ ਚਪੇੜ ਹੈ। ਪੰਜਾਬ ਕਾਂਗਰਸ ਨੂੰ ਜਿਹੜੇ ਆਦੇਸ਼ਾਂ ਨੂੰ ਉਹਨਾਂ ਨੇ ਛਿੱਕੇ ਟੰਗਤਾ, ਕੁਝ ਵੀ ਨਹੀਂ ਮੰਨਦੇ। ਰਾਜਾ ਵੜਿੰਗ ਦੇ ਜਿਹੜੇ ਸਾਥੀ ਜਿਨ੍ਹਾਂ ਨੇ ਕੁਝ ਆਪਣੀ ਸਟੇਟਮੈਂਟਸ ਦਿੱਤੀਆਂ, ਉਹਨਾਂ ਨੇ ਉਹਨਾਂ ਦੀ ਤੁਲਨਾ ਇੱਕ ਕੁੱਤੇ ਦੇ ਨਾਲ ਤੱਕਨ ਕਰ ਦਿੱਤੀ। ਨਾਲ ਨੋਟਿਸ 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 ਭੇਜ ਕੇ ਨਵਜੋਤ ਕੌਰ ਸਿੱਧੂ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਸੀ। ਕਿਸੇ ਨੇ ਇੱਥੋਂ ਤੱਕ ਕਹਿ ਦਿੱਤਾ ਜੀ ਉਹ ਚੰਗਾ ਹੋਇਆ ਗੱਦੀ ਚਲੇ ਗਏ, ਲੇਕਿਨ ਤਾਂ ਇਹ ਪੰਜਾਬ ਕਾਂਗਰਸ ਦਾ ਇਤਿਹਾਸ ਦਾ ਸਭ ਤੋਂ ਮਾੜਾ ਦਿਨ ਹੋਏਗਾ। ਔਰ ਭਗਵੰਤ ਮਾਨ ਨੇ ਕਿਹਾ ਕਿ ਪਹਿਲੇ ਆਪ ਬੋਲ ਲੈਂਦੇ ਨੇ ਤੇ ਫਿਰ ਮੇਰੇ ਕੋਲ ਸਿਕਿਉਰਿਟੀ ਮੰਗਣ ਆ ਜਾਂਦੇ ਨੇ।
ਹੂੰ
ਇੱਥੋਂ ਤੱਕ ਕਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਵਿਆਹ ਦੇ ਵਿੱਚ ਸਮਾਗਮਾਂ 'ਚ ਵੰਡਣ ਵਾਲਾ ਇੱਕ ਸੂਟ ਹੈ ਜਿਹੜਾ ਕਿ ਅਕਸਰ ਕਹਿੰਦਾ ਸਿਰਫ ਲੈਣ ਦੇਣ ਦਾ ਹੀ ਕੰਮ ਆਉਂਦਾ।
ਹੂੰ
ਸੋ ਕੁਰਸੀ ਸੇਲ ਫੋਰ ਸਾਢੇ ਤਿੰਨ ਸੌ ਕਰੋੜ, ਇਹਦਾ ਮਤਲਬ ਕਿ ਨਵਜੋਤ ਕੌਰ ਸਿੱਧੂ ਦਾ ਸਿਆਸੀ ਕੱਦ ਤੁਹਾਡੇ ਸਾਰਿਆਂ ਤੋਂ ਨਾਲੋਂ ਉੱਤੇ ਹੈ। ਹੋ ਸਕਦਾ ਹੈ ਕਿ ਪੰਜਾਬ ਕਾਂਗਰਸ ਦੇ ਕੁਝ ਲੀਡਰਾਂ ਦੇ ਅਸਤੀਫੇ ਵੀ ਆਉਣ। ਜਿਹੜੇ ਨਵਜੋਤ ਕੌਰ ਸਿੱਧੂ ਦੇ ਨਾਲ ਉਸ ਮੀਟਿੰਗ 'ਚ ਬੈਠੇ ਸੀ ਲੋਕ, ਉਹਨਾਂ ਨੂੰ ਸਸਪੈਂਡ ਕਿਉਂ ਨਹੀਂ ਕੀਤਾ? ਉੱਥੇ ਸਾਰੇ ਕਾਂਗਰਸੀ ਸੀ ਨਾ। ਤੁਸੀਂ ਕੀ ਕਰ ਲਿਆ? ਤੁਸੀਂ ਚੁੱਪ ਕਰਕੇ ਬਹਿ ਗਏ। ਅਸਲ ਜਿਹੜੀ ਕਮਾਨ ਹੈ ਨਾ ਇਸ ਵੇਲੇ ਲੱਗ ਰਹੀ ਹੈ ਕਿ ਨਵਜੋਤ ਕੌਰ ਸਿੱਧੂ ਦੇ ਹੱਕ 'ਚ ਹੈ। ਉਹਨਾਂ ਨੇ ਇੱਕ ਬਿਆਨ ਦਿੱਤਾ ਤੇ ਉਸ ਤੋਂ ਬਾਅਦ ਸਿੱਧੂ ਸਿੱਧੂ ਹੋ ਗਈ ਪੂਰੀ। ਪੰਜਾਬ ਕਾਂਗਰਸ ਵਰਸਸ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ ਇੱਕ ਚੀਜ਼ ਚੱਲੇਗੀ। ਪਾਰਟੀ ਕਹਿ ਰਹੀ ਹੈ ਵੋਟ ਵੋਟ ਚੋਰੀ ਹੋ ਰਹੀ ਹੈ, ਠੀਕ ਹੈ, ਤੇ ਥੱਲੇ ਲੈਵਲ ਤੇ ਕੀ ਹੋ ਰਿਹਾ?
ਹੂੰ
ਲੀਡਰ ਹੀ ਆਪਸ ਚ ਗੁੱਥਮ ਗੁੱਥੀ ਹੋਈ ਜਾ ਰਹੀ ਹੈ। ਪੰਜਾਬ ਕਾਂਗਰਸ ਦੇ ਹਾਲਾਤ ਇਹ ਨੇ ਕਿ ਚੰਨੀ ਨੇ ਅਗਰ ਕੋਈ ਆਰੋਪ ਲਾਏ ਨੇ ਤੇ ਉਹਦੇ ਹੱਕ 'ਚ ਹੀ ਕੋਈ ਨਹੀਂ ਉਤਰਿਆ।
ਨਵਜੋਤ ਕੌਰ ਸਿੱਧੂ ਦੇ ਬਿਆਨ ਤੋਂ ਬਾਅਦ ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਸਿਆਸਤ ਗਰਮਾਈ ਹੋਈ ਹੈ। ਤਾਂ ਹੁਣ ਕੱਲ ਨਵਜੋਤ ਕੌਰ ਸਿੱਧੂ ਦਿੱਲੀ ਦੇ ਵਿੱਚ ਵੋਟ ਚੋਰ ਗੱਦੀ ਛੋੜ ਰੈਲੀ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ, ਜਿੱਥੇ ਕਿਆਸ ਲਗਾਏ ਜਾ ਰਹੇ ਨੇ ਕਿ ਉਹਨਾਂ ਦੀ ਮੁਲਾਕਾਤ Rahul Gandhi ਦੇ ਨਾਲ ਹੋਵੇਗੀ। ਤਾਂ ਨਵਜੋਤ ਕੌਰ ਸਿੱਧੂ ਨੇ ਆਪਣੀ ਸਿਕਿਉਰਿਟੀ ਦੀ ਵੀ ਮੰਗ ਕੀਤੀ ਹੈ ਪੰਜਾਬ ਸਰਕਾਰ ਦੇ ਕੋਲੋਂ। ਇਸ ਸਭ ਬਾਰੇ ਹੀ ਚਰਚਾ ਕਰਾਂਗੇ, ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਆਪਣੀ ਬਿਆਨਬਾਜ਼ੀ ਤੋਂ ਬਾਅਦ ਲਗਾਤਾਰ ਚੁੱਪ ਨਜ਼ਰ ਆ ਰਹੇ ਸੀ, ਤਾਂ ਕੱਲ ਹੁਣ ਵੱਡੀ ਕਾਂਗਰਸ ਦੀ ਰੈਲੀ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ?
ਦੇਖੋ, ਕੱਲ ਅਗਰ ਉਹ ਕਾਂਗਰਸ ਦੀ ਰੈਲੀ 'ਚ ਸ਼ਾਮਲ ਹੁੰਦੇ ਨਾ, ਤੇ ਪੰਜਾਬ ਕਾਂਗਰਸ ਦੇ ਮੂੰਹ ਤੇ ਇੱਕ ਚਪੇੜ ਹੈ ਕਿ ਪੰਜਾਬ ਕਾਂਗਰਸ ਦੇ ਪੱਲੇ ਕੀ ਹੈ।
ਤੁਸੀਂ ਦੇਖੋ, ਬੜੇ ਗਰਮਜੋਸ਼ੀ ਦੇ ਨਾਲ ਨੋਟਿਸ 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 ਭੇਜ ਕੇ ਨਵਜੋਤ ਕੌਰ ਸਿੱਧੂ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਸੀ।
ਹੂੰ
ਰਾਜਾ ਵੜਿੰਗ ਹਰਾਂ ਨੇ ਵੀ ਕਿਹਾ ਸੀ ਕਿ ਡਿਸਪਲਿਨ ਬਰਦਾਸ਼ਤ ਨਹੀਂ ਕੀਤਾ ਜਾਏਗਾ, ਪਰ ਕਿਆ ਉਹ ਸਾਰੀਆਂ ਗੱਲਾਂ ਪੰਜਾਬ ਕਾਂਗਰਸ ਦੀਆਂ ਪੰਜਾਬ ਆਲਾ ਕਮਾਨ ਨੇ ਮੰਨੀਆਂ? ਇਹਦਾ ਮਤਲਬ ਅਗਰ ਕੱਲ੍ਹ ਉਹ Rahul Gandhi ਦੇ ਨਾਲ ਮੁਲਾਕਾਤ ਹੁੰਦੀ ਹੈ ਤਾਂ ਸਿੱਧੇ ਤੌਰ ਦੇ ਉੱਤੇ ਅਗਰ ਉਹ ਰੈਲੀ ਦੇ ਵਿੱਚ ਵੀ ਸ਼ਿਰਕਤ ਕਰਦੇ ਨੇ ਤਾਂ ਇਹਦਾ ਮਤਲਬ ਸਾਫ਼ ਹੈ ਕਿ ਹਾਈ ਕਮਾਨ ਨੂੰ ਪੰਜਾਬ ਕਾਂਗਰਸ ਦੇ ਆਰਡਰਾਂ ਦੀ, ਪੰਜਾਬ ਕਾਂਗਰਸ ਦੇ ਹੁਕਮਾਂ ਦੀ ਬਿਲਕੁਲ ਵੀ ਪਰਵਾਹ ਨਹੀਂ ਹੈ। ਤਾਂ ਕੁੱਲ ਮਿਲਾ ਕੇ ਪੰਜਾਬ ਕਾਂਗਰਸ ਜਿਹੜੀ ਪਹਿਲੇ ਹੀ ਬਹੁਤ ਮਾੜੇ ਹਾਲਾਤਾਂ 'ਚ ਚੱਲ ਰਹੀ ਹੈ, ਉਹਦੇ ਦੇ ਵਿੱਚ ਕਹਿੰਦੇ ਨਾ ਕਫਨ ਦੇ ਵਿੱਚ ਅਖੀਰਲਾ ਕਿੱਲ ਸਾਬਤ ਹੋਏਗਾ ਤੇ ਕੱਲ੍ਹ ਉਹ ਰੈਲੀ ਹੋਏਗਾ।
ਹੂੰ
ਔਰ ਅਗਰ Rahul Gandhi ਦੇ ਨਾਲ ਮੁਲਾਕਾਤ ਹੁੰਦੀ ਹੈ, ਕਿਉਂਕਿ ਵੋਟ ਛੋੜ ਗੱਦੀ ਛੋੜ ਜਿਹੜਾ ਉਹਨਾਂ ਦਾ ਸਲੋਗਨ ਹੈ, ਉਹਦੇ 'ਚ ਬਹੁਤ ਵੱਡੀ ਰੈਲੀ ਵੀ ਹੋਈ ਹੈ, ਕੁਝ ਪੋਸਟਰਸ ਵੀ ਜਾਰੀ ਕੀਤੇ ਗਏ ਉਹਦੇ ਮਾਮਲੇ ਦੇ ਵਿੱਚ, ਤਾਂ ਇਹ ਇੱਕ ਆਪਣੇ ਆਪ ਦੇ ਵਿੱਚ ਪੰਜਾਬ ਕਾਂਗਰਸ ਦੀ ਇਨਡਿਸਪਲਿਨ ਇੱਥੇ ਹੀ ਸ਼ੋਅ ਕਰ ਦਿੰਦਾ ਕਿ ਇੱਕ ਪਾਸੇ ਤੁਹਾਡੇ ਇੱਕ ਦਿੱਗਜ ਲੀਡਰ ਕਹਿ ਰਹੇ ਨੇ, ਉਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਕਰ ਰਹੇ ਨੇ, ਇੱਥੋਂ ਤੱਕਨ ਕਿ ਉਹਨਾਂ ਨੂੰ ਮੈਂਟਲੀ ਅਪਸੈਟ ਤੱਕਨ ਕਹਿ ਦਿੱਤਾ ਗਿਆ।
ਹੂੰ ਹੂੰ
ਕਿਸੇ ਨੇ ਇੱਥੋਂ ਤੱਕਨ ਕਹਿ ਦਿੱਤਾ ਜੀ ਉਹ ਚੰਗਾ ਹੋਇਆ ਗੱਦੀ ਚਲੇ ਗਏ, ਲੇਕਿਨ ਇਨ ਬਿਟਵੀਨ ਉਹਨਾਂ ਦੀ ਅਗਰ ਹਾਈ ਕਮਾਂਡ ਦੇ ਨਾਲ ਮੀਟਿੰਗ ਹੁੰਦੀ, ਦੇਖੋ ਇੱਕ ਕੀ ਬੁਲਾ ਕੇ ਮੀਟਿੰਗ ਕਰਨਾ, ਇੱਕ ਕੀ ਰੈਲੀ ਦੇ ਵਿੱਚ ਬੁਲਾਣਾ, ਦੋ ਅਲੱਗ-ਅਲੱਗ ਪਹਿਲੂ ਨੇ।
ਹੂੰ
ਮੀਟਿੰਗ ਦੇ ਵਿੱਚ ਹੋ ਸਕਦਾ ਕਿ ਉਹਨਾਂ ਦੇ ਵਿਚਾਰ ਸੁਣੇ ਜਾ ਸਕਦੇ ਨੇ ਔਰ ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ, ਲੇਕਿਨ ਅਗਰ ਰੈਲੀ ਦੇ ਵਿੱਚੋਂ ਪਹੁੰਚਦੇ ਨੇ ਤੇ ਸਾਫ਼ ਤੌਰ ਤੇ ਜ਼ਾਹਰ ਹੁੰਦਾ ਕਿ ਉਹ ਕੌਂਗ ਪੰਜਾਬ ਕਾਂਗਰਸ ਨੂੰ ਜਿਹੜੇ ਆਦੇਸ਼ਾਂ ਨੂੰ ਉਹਨਾਂ ਨੇ ਛਿੱਕੇ ਟੰਗਤਾ, ਕੁਝ ਵੀ ਨਹੀਂ ਮੰਨਦੇ ਔਰ ਜੋ ਮੈਡਮ ਸਿੱਧੂ ਚਾਹਣਗੇ ਉਹੀ ਹੋਏਗਾ। ਜੀ,
ਹੂੰ ਪੰਜਾਬ ਕਾਂਗਰਸ ਦੇ ਵੱਲੋਂ ਦੇਖਿਆ ਜਾਏ ਤਾਂ ਰਾਜਾ ਵੜਿੰਗ ਦੇ ਵੱਲੋਂ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ, ਕਿ ਇਸ ਦਾ ਅਸਰ ਹੋਇਆ ਉਹਨਾਂ ਤੇ ਕੋਈ?
ਲੱਗਦਾ ਨਹੀਂ ਕੋਈ ਅਸਰ ਹੋਇਆ ਹੈਗਾ, ਕਿਉਂਕਿ ਤੁਸੀਂ ਦੇਖੋ ਜਿਸ ਤਰੀਕੇ ਨਾਲ ਮੈਡਮ ਸਿੱਧੂ ਬੇਬਾਕ ਬੋਲੀ ਬੋਲ ਰਹੇ ਨੇ, ਇੱਥੋਂ ਤੱਕ ਕਿ ਰਾਜਾ ਵੜਿੰਗ ਦੇ ਜਿਹੜੇ ਸਾਥੀ ਜਿਨ੍ਹਾਂ ਨੇ ਕੁਝ ਆਪਣੀ ਸਟੇਟਮੈਂਟਸ ਦਿੱਤੀਆਂ, ਉਹਨਾਂ ਨੇ ਉਹਨਾਂ ਦੀ ਤੁਲਨਾ ਇੱਕ ਕੁੱਤੇ ਦੇ ਨਾਲ ਤੱਕਨ ਕਰ ਦਿੱਤੀ, ਕਹਿੰਦੇ ਡੌਗ ਬਾਕਸ ਰਾਜਾ ਵੜਿੰਗ ਦੇ, ਮਤਲਬ ਇਸ ਤਰ੍ਹਾਂ ਦੇ ਉਹਨਾਂ ਨੇ ਸ਼ਬਦਾਵਲੀ ਯੂਜ਼ ਕੀਤੀ।
ਹੂੰ ਹੂੰ
ਪਰ ਇੰਨਾ ਕੁਝ ਹੋਣ ਦੇ ਬਾਵਜੂਦ ਅਗਰ ਪੰਜਾਬ ਕਾਂਗਰਸ ਦੀ ਸਸਪੈਂਡਡ ਇੱਕ ਔਰਤ ਨੂੰ national party, national high command ਜਿਹਨੂੰ ਅਸੀਂ ਕਹਿੰਦੇ ਹਾਂ, ਅਗਰ ਉਹ ਐਂਟਰਟੇਨ ਕਰਦੇ ਨੇ ਤਾਂ ਇਹ ਪੰਜਾਬ ਕਾਂਗਰਸ ਦਾ ਇਤਿਹਾਸ ਦਾ ਸਭ ਤੋਂ ਮਾੜਾ ਦਿਨ ਹੋਏਗਾ। ਤੁਸੀਂ ਦੇਖੋ ਫਿਰ ਕਹਿੰਦੇ ਨਾ ਕਿ ਲੋਕੀ ਬੋਲਦੇ ਨੇ ਤੁਹਾਡੇ ਤੇ, ਤੇ ਫਿਰ ਲੋਕੀ ਠੀਕ ਹੀ ਬੋਲਦੇ ਨੇ ਨਾ। ਆਪੋਜੀਸ਼ਨ ਅਗਰ ਤੁਹਾਡੇ ਬਾਰੇ ਗੱਲ ਕਰੇਗੀ, ਕਿਉਂਕਿ CM ਮਾਨ ਦੀ ਵੀ ਮੈਂ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮਤਲਬ ਆਰੋਪਾਂ ਦੀ ਝੜੀ ਕੀ ਝੜੀਆਂ ਦੀ ਝੜੀ ਲਗਾ ਦਿੱਤੀ ਔਰ ਉਹ ਸਾਰਾ ਜਿਹਨੂੰ ਕਹਿੰਦੇ ਨਾ ਪਲੇਟ ਤਿਆਰ ਕਰਕੇ ਕਾਂਗਰਸ ਨੇ ਖੁਦ ਆਪਣੇ ਹੱਥੀਂ ਦਿੱਤੀ ਹੈ, ਕਿਉਂਕਿ ਕਾਂਗਰਸ ਦੇ ਵਿੱਚ ਡਿਸਪਲਿਨ ਜਿਹੜਾ ਨਜ਼ਰ ਨਹੀਂ ਆ ਰਿਹਾ ਔਰ ਉਹ ਡਿਸਪਲਿਨ ਨਜ਼ਰ ਨਾ ਆਉਣ ਕਰਕੇ ਇਸ ਤਰ੍ਹਾਂ ਦੇ ਜਿਹੜੇ ਕੰਮ ਕੀਤੇ ਗਏ ਨੇ।
ਹੂੰ
ਔਰ ਹੁਣ ਤੁਸੀਂ ਦੇਖੋ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਕਾਂਗਰਸ ਅੱਜ ਕਿਹੜੇ ਰਸਤੇ ਤੁਰ ਪਈ ਹੈ ਤੇ ਉਹਨਾਂ ਨੂੰ ਮਤਲਬ ਪੰਜਾਬ ਕਾਂਗਰਸ ਦੀ ਪਰਵਾਹ ਵੀ ਨਹੀਂ ਹੈ। ਇਸ ਗੱਲਾਂ ਦਾ ਜ਼ਿਕਰ ਵੀ CM ਮਾਨ ਕਰਦੇ ਆਏ ਨੇ, ਤਾਂ ਉਹਦੇ ਵਾਸਤੇ ਪੰਜਾਬ ਕਾਂਗਰਸ ਜ਼ਿੰਮੇਵਾਰ ਹੈ ਔਰ ਕਿਉਂਕਿ ਉਹਨਾਂ ਦਾ ਕੰਟਰੋਲ ਜਿਹੜਾ ਆਪਣੇ ਲੀਡਰਾਂ ਦੇ ਉੱਤੇ ਨਹੀਂ ਹੈ, ਜਿਸ ਕਰਕੇ ਇਸ ਤਰ੍ਹਾਂ ਦੇ ਕੰਮ ਹੋ ਰਹੇ ਹੈ।
ਹੂੰ
ਜੀ,
ਨਵਜੋਤ ਕੌਰ ਸਿੱਧੂ ਨੇ ਸਿਕਿਉਰਿਟੀ ਦੀ ਵੀ ਮੰਗ ਕੀਤੀ ਹੈ, ਕਿ ਸੱਚਮੁੱਚ ਉਹਨਾਂ ਦੀ ਜਾਨ ਨੂੰ ਹੁਣ ਖਤਰਾ ਹੋ ਸਕਦਾ?
ਦੇਖੋ, ਭਗਵੰਤ ਮਾਨ ਅਕਸਰ ਕੋਈ ਵੀ ਗੱਲ ਨਾ ਬੜੇ ਇੱਕ ਅੰਦਾਜ਼ 'ਚ ਕਰਦੇ ਨੇ, ਜਿਸ ਕਰਕੇ ਉਹ ਜਾਣੇ ਜਾਂਦੇ ਨੇ। ਤਾਂ ਇੱਕ ਮੁੱਖ ਮੰਤਰੀ ਨੇ ਇੱਕ ਗੱਲ ਕਹੀ ਹੈ ਤੇ ਇਹਦੇ ਵਿੱਚ ਕੋਈ ਸੱਚਾਈ ਹੋਏਗੀ। ਉਹਨਾਂ ਨੇ ਕਿਹਾ ਕਿ ਨਵਜੋਤ ਕੌਰ ਸਿੱਧੂ ਨੇ ਮੇਰੇ ਕੋਲ ਸਿਕਿਉਰਿਟੀ ਮੰਗੀ ਹੈ ਕਿਉਂਕਿ ਉਹਨਾਂ ਨੂੰ ਥ੍ਰੈਟ ਆ ਰਹੇ ਨੇ, ਔਰ ਥ੍ਰੈਟ ਆ ਰਹੇ ਨੇ, ਸਿਕਿਉਰਿਟੀ ਦੀ ਮੰਗ ਹੋਣੀ ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ।
ਹੂੰ
ਔਰ ਭਗਵੰਤ ਮਾਨ ਨੇ ਕਿਹਾ ਕਿ ਪਹਿਲੇ ਆਪ ਬੋਲ ਲੈਂਦੇ ਨੇ ਤੇ ਫਿਰ ਮੇਰੇ ਕੋਲ ਸਿਕਿਉਰਿਟੀ ਮੰਗਣ ਆ ਜਾਂਦੇ ਨੇ।
ਹੂੰ
ਦੇਖੋ, ਉਹਨਾਂ ਨੇ as a politician, as a C M ਆਪਣਾ ਪੱਖ ਉੱਚਾ ਰੱਖਣਾ ਸੀ, ਔਰ ਜਿਹਨੂੰ ਕਹਿੰਦਾ ਲੱਤ ਉੱਚੀ ਰੱਖੀ, ਉਹ ਲੱਤ ਉੱਚੀ ਉਹਨਾਂ ਨੇ ਰੱਖ ਕੇ ਨਵਜੋਤ ਕੌਰ ਸਿੱਧੂ ਨੂੰ ਜਵਾਬ ਦਿੱਤਾ, ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਉਹਨਾਂ ਦੇ ਤੇਵਰ ਸ਼ੁਰੂ ਤੋਂ ਹੀ ਬੜੇ ਤਿੱਖੇ ਸੀ। ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਵਿਆਹ ਦੇ ਵਿੱਚ ਸਮਾਗਮਾਂ 'ਚ ਵੰਡਣ ਵਾਲਾ ਇੱਕ ਸੂਟ ਹੈ, ਜਿਹੜਾ ਕਿ ਅਕਸਰ ਕਹਿੰਦਾ ਸਿਰਫ ਲੈਣ ਦੇਣ ਦੇ ਹੀ ਕੰਮ ਆਉਂਦਾ।
ਹੂੰ
ਸੋ ਨਵਜੋਤ ਕੌਰ ਸਿੱਧੂ ਨੇ ਜੇ ਅਗਰ ਸਿਕਿਉਰਿਟੀ ਦੀ ਮੰਗ ਕੀਤੀ ਹੈ ਤਾਂ ਇੱਥੋਂ ਸਾਫ਼ ਜ਼ਾਹਰ ਹੈ ਕਿ ਨਵਜੋਤ ਕੌਰ ਸਿੱਧੂ ਅੱਜ ਵੀ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਦੇ ਤੌਰ ਤੇ ਪ੍ਰੈਜ਼ੈਂਟ ਕਰ ਰਹੇ ਨੇ। ਦੇਖੋ, ਉਹਨਾਂ ਨੇ ਉਹਨਾਂ ਦਾ ਸਿਆਸੀ ਸਫ਼ਰ ਕਿੱਦਾਂ ਦਾ ਹੋਏਗਾ, ਤੁਹਾਨੂੰ ਫਿਰ ਦੱਸਣਾ ਚਾਹਾਂਗੇ ਕਿ ਮੈਂ ਇੱਥੇ ਗੱਲ ਕਰਨਾ ਚਾਹਾਂਗਾ ਕਿ ਉਹ ਸਸਪੈਂਡਡ ਨੇ, ਉਹ ਟਰਮੀਨੇਟ ਨਹੀਂ ਹੋਏ ਪਾਰਟੀ ਤੋਂ, ਕਿਉਂਕਿ ਜਦੋਂ ਟਰਮੀਨੇਟ ਹੁੰਦਾ ਕੁਝ ਸਮੇਂ ਵਾਸਤੇ ਛੇ ਤੋਂ ਲੈ ਕੇ ਦਸ ਸਾਲ ਤੱਕ ਪਾਰਟੀ 'ਚੋਂ ਟਰਮੀਨੇਟ ਹੁੰਦਾ, ਇਸ ਤਰ੍ਹਾਂ ਦੇ ਵਰਡ ਯੂਜ਼ ਕੀਤੇ ਜਾਂਦੇ ਨੇ।
ਹੂੰ
ਪਰ ਤੁਸੀਂ ਦੇਖੋ, ਅਗਰ ਨਵਜੋਤ ਕੌਰ ਸਿੱਧੂ ਨੂੰ ਥ੍ਰੈਟ ਹੈ, ਅਗਰ ਉਹਨਾਂ ਨੇ ਸਿਕਿਉਰਿਟੀ ਮੰਗੀ ਹੈ, ਤਾਂ ਬਿਲਕੁਲ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਹੋਏਗੀ, ਸੌ ਪਰਸੈਂਟ ਸਰਕਾਰ ਦੇਗੀ। ਉਸ ਦਾ ਰੀਜ਼ਨ ਕੀ, ਉਹਦੇ 'ਚ ਵੀ ਸਰਕਾਰ ਆਪਣੀ ਗੱਲ ਉੱਤੇ ਰੱਖੇਗੀ, ਕਹੇਗੀ ਕਿ ਠੀਕ ਹੈ ਜੀ, ਇੱਕ ਬੰਦੇ ਨੇ ਸਾਡੇ ਕੋਲ ਮੰਗ ਕੀਤੀ ਤੇ ਅਸੀਂ ਉਹਨਾਂ ਨੂੰ ਸਿਕਿਉਰ ਕਰ ਰਹੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਲਟੀਮੇਟਲੀ ਪੰਜਾਬ ਕਾਂਗਰਸ ਦੇ ਖਿਲਾਫ ਜਾ ਰਹੀਆਂ। ਪੰਜਾਬ ਕਾਂਗਰਸ ਨੂੰ ਅੱਜ ਦੀ ਡੇਟ ਦੇ ਵਿੱਚ ਇਸ ਮਸਲੇ ਨੂੰ ਕਿਸੇ ਨਾ ਕਿਸੇ ਤਰੀਕੇ ਹੱਲ ਲਾਉਣਾ ਪਊਗਾ। ਕੋਈ ਮਾਫੀ ਨਵਜੋਤ ਕੌਰ ਸਿੱਧੂ ਕੋਲ ਲਿੱਤੀ ਜਾਏਗੀ, ਪਰ ਜਿਸ ਤਰੀਕੇ ਦੇ ਇਲਜ਼ਾਮ ਲੱਗ ਚੁੱਕੇ ਨੇ ਨਾ, ਤੁਸੀਂ ਵੇਖੋ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਨਾ ਏ ਆਈ ਦੀ ਵੀਡੀਓਜ਼ ਤਿਆਰ ਹੋ ਰਹੀਆਂ, ਜਿੱਦਾਂ ਆਈ ਪੀ ਐਲ ਦੇ ਪਲੇਅਰਾਂ ਦੀ ਆਕਸ਼ਨ ਹੁੰਦੀ ਨਾ, ਉਹ ਉਹਨਾਂ ਨੇ ਇੱਕ ਮੈਂ ਵੀਡੀਓ ਦੇਖ ਰਿਹਾ, ਉਹ 'ਚ ਕਹਿੰਦਾ ਜੀ ਇੱਕ ਲੀਡਰ ਕਹਿੰਦਾ ਸੌ ਕਰੋੜ, ਦੋ ਸੌ ਕਰੋੜ, ਉਹ ਕਹਿੰਦਾ ਢਾਈ ਸੌ ਕਰੋੜ, ਉਹ ਕਹਿੰਦਾ ਜੀ ਸਾਢੇ ਤਿੰਨ ਸੌ ਕਰੋੜ, ਕਹਿੰਦਾ ਜੀ ਕੁਰਸੀ ਸੇਲ ਫੋਰ ਸਾਢੇ ਤਿੰਨ ਸੌ ਕਰੋੜ।
ਹੂੰ ਹੂੰ
ਮੁੱਖ ਮੰਤਰੀ ਬਿਆਨ ਦਿੰਦੇ ਨੇ ਕਿ ਮੰਡੀਆਂ ਦੇ ਵਿੱਚ ਜਿਵੇਂ ਭਾਅ ਲੱਗੇ ਹੁੰਦੇ ਨੇ, ਅੱਜ ਆਲੂ ਹੈ ਭਾਅ, ਪਿਆਜ਼ ਹੈ ਭਾਅ, ਉੱਦਾਂ ਜਿਹੜੇ ਇਹਨਾਂ ਦੇ ਐਮ ਐਲ ਏ ਅਤੇ ਐਮ ਪੀਆਂ ਦੇ ਬਿਆਨ ਲੱਗਦੇ।
ਹੂੰ
ਸੋ ਇੱਕ ਬੜੇ ਜਿਹੜਾ ਦੌਰ ਹੈ ਨਾ, ਦੇਖੋ ਬਗਾਨਾ ਬੰਦਾ ਕਵੇ ਨਾ ਤਾਂ ਮਿੰਟ 'ਚ ਕਿਹਾ ਜਾਂਦਾ ਨਹੀਂ ਯਾਰ ਆਪੋਜੀਸ਼ਨ ਦਾ ਕੰਮ ਹੈ ਬੋਲਣਾ। ਤੁਹਾਡੇ ਸਾਬਕਾ ਪ੍ਰਧਾਨ ਦੀ ਵਾਈਫ ਨੇ ਬੋਲਿਆ ਔਰ ਹੁਣ ਉਹ ਉਸ ਰੈਲੀ 'ਚ ਸ਼ਾਮਲ ਹੋਣ ਜਾ ਰਹੇ ਨੇ ਨਵਜੋਤ ਕੌਰ ਸਿੱਧੂ। ਇਹਦਾ ਮਤਲਬ ਕਿ ਨਵਜੋਤ ਕੌਰ ਸਿੱਧੂ ਦਾ ਸਿਆਸੀ ਕੱਦ ਤੁਹਾਡੇ ਸਾਰਿਆਂ ਤੋਂ ਨਾਲੋਂ ਉੱਤੇ ਹੈ, ਔਰ ਅਗਰ ਉਹ ਸ਼ਾਮਲ ਹੁੰਦੇ ਨੇ, ਅਗਰ Rahul Gandhi ਨਾਲ ਉਹਨਾਂ ਦੀ ਕੋਈ ਮੁਲਾਕਾਤ ਹੁੰਦੀ ਹੈ, ਤਾਂ ਯਕੀਨਨ ਸਮਝਿਆ ਜਾਏ ਕਿ ਦਮ ਜਿਹੜਾ ਨਾ, ਅਸਲੀ ਦਮ ਜਿਹੜਾ ਨਵਜੋਤ ਕੌਰ ਸਿੱਧੂ 'ਚ ਹੈ। ਪੰਜਾਬ ਕਾਂਗਰਸ ਮੇਰੇ ਖਿਆਲ ਬਹੁਤ ਬੈਕਫੁੱਟ 'ਤੇ ਹੋਏਗੀ।
ਇਸ ਰੈਲੀ ਦੇ ਵਿੱਚ ਕੀ ਪੰਜਾਬ ਕਾਂਗਰਸ ਪ੍ਰਧਾਨ ਵੀ ਸ਼ਾਮਿਲ ਹੋਣ ਜਾ ਰਹੇ ਨੇ?
ਬਿਲਕੁਲ, ਬਹੁਤ ਸਾਰੇ ਲੀਡਰਸ ਇਸ ਦੇ ਵਿੱਚ ਸ਼ਾਮਲ ਹੋਣਗੇ, ਕਿਉਂਕਿ Rahul Gandhi ਨਾਲ ਵੱਲੋਂ ਰੈਲੀ ਕੀਤੀ, ਮੱਲਿਕਾਰਜੁਨ ਖੜਗੇ ਵਿੱਚ ਸ਼ਾਮਲ ਹੋ ਰਹੇ ਨੇ।
ਹੂੰ
ਤਾਂ ਉਹਨਾਂ ਉਸ ਲੈਵਲ ਦੇ ਉੱਤੇ ਜਾ ਕੇ ਅਗਰ ਨਵਜੋਤ ਕੌਰ ਸਿੱਧੂ ਉਸ ਦਾ ਵਿੱਚ ਪਾਰਟੀਸਪੇਟ ਕਰ ਜਾਂਦੇ ਨੇ, ਜਾਂ ਪ੍ਰਿਯੰਕਾ ਗਾਂਧੀ ਵਾਡਰਾ ਨਾਲ ਮੁਲਾਕਾਤ ਉਹਨਾਂ ਦੀ ਹੁੰਦੀ ਹੈ, ਤਾਂ ਯਕੀਨਨ ਇਹ ਆਪਣੇ ਆਪ ਦੇ ਵਿੱਚ ਇੱਕ ਅਲੱਗ ਸਟੇਟਮੈਂਟ ਹੋਏਗੀ। ਔਰ ਤੁਸੀਂ ਦੇਖਣਾ, ਔਰ ਉਸ ਤੋਂ ਬਾਅਦ ਹੋ ਸਕਦਾ ਹੈ ਕਿ ਪੰਜਾਬ ਕਾਂਗਰਸ ਦੇ ਕੁਝ ਲੀਡਰਾਂ ਦੇ ਅਸਤੀਫੇ ਵੀ ਆਉਣ, ਕਿਉਂਕਿ ਜਿਹੜੇ ਟਕਸਾਲੀ ਕਾਂਗਰਸੀ ਨੇ ਨਾ, ਉਹ ਇਸ ਕਲਚਰ ਨੂੰ ਪਸੰਦ ਨਹੀਂ ਕਰ ਰਹੇ। ਸਾਡੀ ਉਹਨਾਂ ਨਾਲ ਗੱਲ ਹੁੰਦੀ ਆ, ਉਹ ਕਹਿ ਰਹੇ ਨੇ ਕਿ ਸਾਡੀ ਪਾਰਟੀ ਨੂੰ ਅੱਜ ਇੱਕ ਮਖੌਲ ਦੇ ਤੌਰ ਤੇ ਦੇਖਿਆ ਜਾ ਰਿਹਾ ਕਿ ਕੋਈ ਵੀ ਕੁਝ ਵੀ ਬੋਲ ਦਿੰਦਾ, ਚਾਹੇ ਮੈਡਮ ਸਿੱਧੂ ਦੇ ਹੱਕ 'ਚ ਜਾਂ ਮੈਡਮ ਸਿੱਧੂ ਦੇ ਖਿਲਾਫ।
ਹੂੰ
ਤੁਸੀਂ ਦੇਖੋ ਕਿ ਕਿੱਦਾਂ ਮਤਲਬ ਉਹ ਜਿਹਨੂੰ ਕਹਿੰਦਾ ਗੁੱਡੀ ਬੰਨ੍ਹਤੀ ਸੀ ਬੁੱਲੇ ਦੀ ਹਵਾ 'ਚ, ਉਸ ਤਰ੍ਹਾਂ ਉਹਨਾਂ ਨੇ ਇੱਕਦਮ ਪਹਿਲੇ ਮੈਡਮ ਸਿੱਧੂ ਨੂੰ ਕਰਤਾ, ਪਰ ਮੈਡਮ ਸਿੱਧੂ ਫਿਰ ਐਕਟਿਵ ਹੋ ਰਹੇ ਨੇ।
ਹੂੰ
ਤੁਸੀਂ ਦੇਖੋ ਕਿ ਉਹਨਾਂ ਨੇ ਸਸਪੈਂਸ਼ਨ ਤੇ ਕੱਲ੍ਹ ਜਿਹੜੇ ਆਰਡਰ ਜਾਂ ਕੋਈ ਨੋਟਿਸ ਉਹਨਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ। ਇਹਦਾ ਮਤਲਬ ਕੀ ਆ ਕਿ ਪਿੱਛੋਂ ਬੈਕਅਪ ਬਹੁਤ ਸਟਰੋਂਗ ਹੈ।
ਹੂੰ
ਬੈਕਅਪ, ਗੁੱਡੀ ਉੱਡਦੀ ਪਈ ਹੈ, ਪਿੰਨਾ ਬਹੁਤ ਵੱਡਾ ਹੈ, ਇਸ ਕਰਕੇ ਬੈਕਅਪ ਸਟਰੋਂਗ ਲੱਗ ਰਿਹਾ ਮੈਡਮ ਸਿੱਧੂ ਦਾ। ਤਾਂ ਅਗਰ ਮੁਲਾਕਾਤ ਹੁੰਦੀ ਤੇ
ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਹਾਈ ਕਮਾਂਡ ਨੱਬੇ ਪਰਸੈਂਟ ਮੇਰੇ ਨਾਲ।
ਬਿਲਕੁਲ ਉਹ ਅੱਜ ਵੀ ਕਹਿ ਰਹੇ ਨੇ। ਔਰ ਤੁਸੀਂ ਦੇਖੋ ਬਕਾਇਦਾ ਤੌਰ ਦੇ ਉੱਤੇ ਉਹਨਾਂ ਨੇ ਇੱਕ ਮੀਟਿੰਗ ਵੀ ਕੀਤੀ, ਉਹਦੇ ਵਿੱਚ ਕਾਂਗਰਸ ਦੇ ਜਿਹੜੇ ਬੰਦੇ ਸ਼ਾਮਲ ਸੀ।
ਹੂੰ
ਅੱਛਾ, ਜੇ ਰਾਜਾ ਵੜਿੰਗ ਨੇ ਜੇ ਕੱਢਣਾ ਸੀ ਉਹ ਤੇ ਉਹ ਸਾਰਿਆਂ ਨੂੰ ਸਸਪੈਂਡ ਕਿਉਂ ਨਹੀਂ ਕੀਤਾ? ਜਿਹੜੇ ਨਵਜੋਤ ਕੌਰ ਸਿੱਧੂ ਦੇ ਨਾਲ ਉਸ ਮੀਟਿੰਗ 'ਚ ਬੈਠੇ ਸੀ ਲੋਕ, ਉਹਨਾਂ ਨੂੰ ਸਸਪੈਂਡ ਕਿਉਂ ਨਹੀਂ ਕੀਤਾ? ਉੱਥੇ ਸਾਰੇ ਕਾਂਗਰਸੀ ਸੀ ਨਾ, ਉਹਦੇ ਵਿੱਚ ਕਈ ਕਾਂਗਰਸੀ ਐਸੇ ਨੇ ਜਿਹੜੇ ਕਿ ਖੁਦ ਕੌਂਸਲਰ ਨੇ ਜਾਂ ਉਹਨਾਂ ਦੀ ਧਰਮ ਪਤਨੀ ਜਿਹੜੀ ਹੈ ਉਹ ਕਾਂਗਰਸ ਪਾਰਟੀ ਤੋਂ ਕੌਂਸਲਰ ਨੇ।
ਹੂੰ
ਤਾਂ ਉਹ ਮੀਟਿੰਗ ਕਰ ਗਏ ਸਸਪੈਂਡਡ ਤੋਂ ਬਾਅਦ। ਵੜਿੰਗ ਸਾਹਿਬ, ਉਸ ਵੇਲੇ ਡਿਸਪਲਿਨ ਕਿੱਥੇ ਸੀ? ਠੀਕ ਹੈ, ਉਸ ਵੇਲੇ ਤੁਹਾਡੇ ਜਿਹੜੇ ਪ੍ਰਭਾਰੀ ਨੇ ਉਹ ਕਿੱਥੇ ਸੀ? ਉੱਥੇ ਤੁਹਾਡਾ ਸਾਰਾ ਸਿਸਟਮ ਕਿੱਥੇ ਸੀ? ਗੱਲ ਹੈ ਕਿ ਇੱਕ ਸਸਪੈਂਡ ਕਰਨ ਤੋਂ ਬਾਅਦ ਅਗਲੀ ਮੀਟਿੰਗ ਕਰ ਗਈ, ਤਾਂ ਇਹ ਤੋਂ ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ? ਮਤਲਬ ਪਾਰਟ ਚਾਹੇ ਛੋਟੇ ਲੈਵਲ ਤੇ ਮੀਟਿੰਗ ਹੋਈ ਹੋਈ ਅਗਲੇ ਕਰ ਗਏ, ਤੁਸੀਂ ਕੀ ਕਰ ਲਿਆ?
ਹੂੰ
ਤੁਸੀਂ ਚੁੱਪ ਕਰਕੇ ਬਹਿ ਗਏ। ਤੁਸੀਂ ਹੁਣ ਜਦੋਂ ਵੀ ਕੋਈ ਪ੍ਰੈਸ, ਉਹ ਨਹੀਂ ਜੀ ਇਹਦੀ ਸਾਡੇ ਨਾਲ ਗੱਲ ਹੀ ਨਾ ਕਰੋ, ਅਸੀਂ ਇਹ ਮਤਲਬ ਰਾਜਾ ਵੜਿੰਗ ਨੂੰ ਵੀ ਹੋਰ ਸੀਰੀਅਸ ਹੋਣਾ ਪਊਗਾ, ਕਿਉਂਕਿ ਦੇਖੋ ਜਵਾਬ ਰਾਜਾ ਵੜਿੰਗ ਨੇ ਦੇਣਾ ਆ, ਜਵਾਬ ਕਾਂਗਰਸ ਪ੍ਰਧਾਨ ਨੇ ਦੇਣੇ ਆ।
ਹੂੰ
ਚਾਹੇ ਸੀਨੀਅਰਿਟੀ ਹੋਰ ਲੀਡਰਾਂ ਦੀ ਬਹੁਤ ਉੱਚੀ ਹੋਏਗੀ, ਲੇਕਿਨ ਰਾਜਾ ਵੜਿੰਗ ਇਸ ਵੇਲੇ ਸੀਟ ਤੇ ਨੇ ਤੇ ਰਾਜਾ ਵੜਿੰਗ ਨੂੰ ਆਨਸਰ ਦੇਣੇ ਪੈਣਗੇ। ਪਰ ਜਿਸ ਤਰੀਕੇ ਦਾ ਸਿਸਟਮ ਜਨਰੇਟ ਹੋ ਗਿਆ, ਤਾਂ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ, ਉਹਨਾਂ ਦੇ ਹੱਥ 'ਚ ਪਾਵਰ ਉਹਨਾਂ ਕੋਲ ਹੈ।
ਹੂੰ
ਜਿਹੜੀ ਅਸਲ ਜਿਹੜੀ ਕਮਾਨ ਹੈ ਨਾ, ਇਸ ਵੇਲੇ ਲੱਗ ਰਹੀ ਹੈ ਕਿ ਨਵਜੋਤ ਕੌਰ ਸਿੱਧੂ ਦੇ ਹੱਕ 'ਚ ਹੈ, ਔਰ ਇਸ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਨੇ ਉਹ ਪੰਜਾਬ ਕਾਂਗਰਸ ਵਾਸਤੇ ਨੁਕਸਾਨਦੇਹ ਹੈ। ਫਿਰ ਵਿਰੋਧੀ ਖੁੱਲ੍ਹ ਕੇ ਬੋਲਣਗੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀ ਅੱਜ ਕੱਲ੍ਹ ਬੜਾ ਬੋਲ ਰਹੇ ਨੇ। ਮੈਂ ਸੁਣ ਰਿਹਾ ਸੀ ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਸੀ ਉਹ ਯੂਜ਼ਲੈਸ ਵਰਡ ਉਹਨਾਂ ਨੇ ਮੁੱਖ ਮੰਤਰੀ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਸਤੇ ਯੂਜ਼ ਕੀਤਾ, ਔਰ ਉਸ ਤੋਂ ਬਾਅਦ ਕਿਹਾ ਕਿ ਸੁਖਬੀਰ ਬਿਹਤਰ ਕੰਮ ਕਰਦੇ ਆ।
ਹੂੰ ਹੂੰ
ਫਿਰ ਉਹਨਾਂ ਨੇ ਇਹਨਾਂ ਬਾਰੇ ਕਿਹਾ ਮੈਡਮ ਸਿੱਧੂ ਨੇ, ਦੇਖੋ ਬੋਲਣ ਦੇ ਵਿੱਚ ਮੈਡਮ ਸਿੱਧੂ ਦਾ ਵੀ ਮੁਕਾਬਲਾ ਨਹੀਂ ਹੈ।
ਹੂੰ
ਕੋਈ ਐ ਮਤ ਸੋਚੋ ਕਿ ਉਹ ਮੂੰਹ 'ਚ ਘੁੰਗਰੀਆਂ ਪਾਈਆਂ, ਜਵਾਬ ਦੇਣ 'ਚ ਮੈਡਮ ਸਿੱਧੂ ਦਾ ਵੀ ਕੋਈ ਮੁਕਾਬਲਾ ਨਹੀਂ। ਉਹਨਾਂ ਨੇ ਕਿਹਾ ਜੀ ਉਹ ਅਪਸੈਟ ਨੇ, ਉਹਨੇ ਕਿਹਾ ਮੈਂਟਲੀ ਅਪਸੈਟ ਨੇ। ਮਤਲਬ ਇੱਥੋਂ ਤੱਕ ਸਿਆਸਤ ਪਹੁੰਚ ਚੁੱਕੀ ਹੈ ਕਿ ਮਤਲਬ ਉਹ ਬੋਲਣ ਦੀ ਸੀਮਾ ਹੀ ਕੋਈ ਨਹੀਂ ਰਹੀ।
ਹੂੰ
ਅਸੀਂ ਠੀਕ ਹੈ, ਅੱਜ ਅਸੀਂ ਗੱਲ ਕਰ ਰਹੇ ਸੀ, ਫਿਰ ਮਰਿਆਦਾ ਨਾਲ ਗੱਲ ਕਰਦੇ ਹੋਵਾਂਗੇ ਕਿ ਨਹੀਂ, ਅਸੀਂ ਕਿਸੇ ਪਾਰਟਿਕੂਲਰ ਵਿਅਕਤੀ ਵਿਸ਼ੇਸ਼ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਨਾ ਚਾਹੁੰਦੇ, ਲੇਕਿਨ ਉੱਤੇ ਤੇ ਮੈਂ ਕਹਿੰਦਾ ਆਵਾ ਹੀ ਉੱਤੇ ਆ, ਜੋ ਆਏ ਬੋਲੀ ਜਾਓ।
ਬਿਲਕੁਲ।
ਬਟ ਗੱਲ ਪਤਾ ਕੀ ਹੈ, ਇਸ ਵੇਲੇ ਹਰ ਬੰਦਾ ਨਾ ਜਦੋਂ ਇਸ ਤਰ੍ਹਾਂ ਦੀ ਕੰਟਰੋਵਰਸੀਜ਼ ਹੋ ਜਾਂਦੀ, ਹਰ ਬੰਦਾ ਕਹਿੰਦਾ ਕਿ ਮੈਂ ਮਾਈਲੇਜ ਕਿਵੇਂ ਲੈਣੀ ਹੈ।
ਹੂੰ
ਉਹ ਮਾਈਲੇਜ ਲੈਣ ਵਾਲਾ ਕੰਮ ਕੀਤਾ ਜਾ ਰਿਹਾ ਤੇ ਬੇੜਾ ਗਰਕ ਕਿਹਦਾ ਹੋ ਰਿਹਾ? ਪਾਰਟੀ ਦਾ ਹੋ ਰਿਹਾ, ਕਿਉਂਕਿ ਸਾਰੇ ਬੰਦੇ ਇੱਕੋ ਪਾਰਟੀ ਨਾਲ ਜੁੜੇ ਨੇ।
ਹੂੰ
ਅੱਛਾ, ਇਸ ਚੀਜ਼ ਵਿੱਚ ਬੀਜੇਪੀ ਦਾ ਕਲਚਰ ਬਹੁਤ ਬੈਟਰ ਹੈ। ਤੁਸੀਂ ਦੇਖੋ ਕਿ ਉੱਥੇ ਅਗਰ ਕਿਸੇ ਦਾ ਤਬਾਦਲਾ ਹੁੰਦਾ ਜਾਂ ਕੁਝ ਹੁੰਦਾ ਤਾਂ ਉਹਦੇ ਵਿੱਚ ਕੋਈ ਚੂੰ ਨਹੀਂ ਕਰਦਾ। ਸਭ ਤੋਂ ਵੱਡੀ ਐਗਜ਼ਾਮਪਲ ਗੁਜਰਾਤ ਹੈ ਕਿ ਮੁੱਖ ਮੰਤਰੀ ਤੋਂ ਲੈ ਕੇ ਸਾਰੀ ਕੈਬਨਿਟ ਬਦਲਤੀ, ਬੀਜੇਪੀ 'ਚ ਕਿਸੇ ਨੇ ਚੂੰ ਨਹੀਂ ਕੀਤੀ।
ਹੂੰ
ਪੰਜਾਬ ਕਾਂਗਰਸ ਦੇ ਵਿੱਚ ਇੱਕ ਪ੍ਰਧਾਨ ਨੇ ਬਦਲਿਆ ਜਾਂ ਇੱਕ ਬੰਦੇ ਨੂੰ ਸਸਪੈਂਡ ਕੀਤਾ ਤੇ ਤਰਥੱਲੀ ਮਚ ਗਈ ਪੂਰੇ ਕਾਂਗਰਸ ਦੇ ਵਿੱਚ।
ਹੂੰ
ਮੈਂ ਕਿਹਾ ਜੀ ਪੂਰੇ ਪਾਸੇ, ਮੇਰਾ ਨਹੀਂ ਖਿਆਲ ਨਵਜੋਤ ਕੌਰ ਸਿੱਧੂ ਨੂੰ ਇਸ ਤੋਂ ਪਹਿਲਾਂ ਕਦੀ ਕਿਸੇ ਨੇ ਇੰਨਾ ਸੀਰੀਅਸਲੀ ਲਿੱਤਾ ਹੋਏਗਾ। ਨਵਜੋਤ ਕੌਰ ਸਿੱਧੂ ਦੀ ਮੇਰੇ ਖਿਆਲ ਕਦੀ ਸ਼ਮੂਲੀਅਤ ਵੀ ਦੇਖਣ ਨੂੰ ਮਿਲੀ, ਲੇਕਿਨ ਉਹਨਾਂ ਨੇ ਇੱਕ ਬਿਆਨ ਦਿੱਤਾ ਤੇ ਉਸ ਤੋਂ ਬਾਅਦ ਸਿੱਧੂ ਸਿੱਧੂ ਹੋ ਗਈ ਪੂਰੀ ਸਿਆਸਤ ਦੇ ਵਿੱਚ, ਪੂਰੇ ਦੇਸ਼ 'ਚ ਸਿੱਧੂ ਸਿੱਧੂ ਹੋ ਗਈ ਹੈ। ਲੇਕਿਨ ਕੱਲ ਮੈਂ ਤੁਹਾਨੂੰ ਫਿਰ ਕਹਿ ਰਿਹਾ, ਔਰ ਅਗਰ ਉਸ ਰੈਲੀ 'ਚੋਂ ਸ਼ਾਮਲ ਹੋ ਗਏ, Rahul Gandhi ਨਾਲ ਉਹਨਾਂ ਦੀ ਮੁਲਾਕਾਤ ਹੋ ਗਈ, ਤਾਂ ਯਕੀਨਨ ਸਮਝ ਲਓ ਕਿ ਪੰਜਾਬ ਕਾਂਗਰਸ ਵਰਸਸ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ ਇੱਕ ਚੀਜ਼ ਚੱਲੇਗੀ, ਜਿਹਦੇ ਕਿ ਖਾਮਿਆਜੇ ਸਾਰੇ ਕਾਂਗਰਸ ਨੂੰ ਭੁਗਤਣੇ ਪੈਣਗੇ ਤੇ ਸਤਾਈ ਦੇ ਸੁਪਨਿਆਂ ਦੇ ਅੱਗੇ ਇੱਕ ਨਾ ਕੁਐਸਚਨ ਮਾਰਕ ਜ਼ਰੂਰ ਲੱਗੇਗਾ ਕਿ ਸਭ ਤੋਂ ਪਹਿਲੇ ਇਸ ਜਿਹੜਾ ਦੰਗਲ ਹੈ ਨਾ, ਇਸ ਨੂੰ ਮੁਕਾਓ, ਫਿਰ ਸਤਾਈ ਬਾਰੇ ਸੋਚੋ ਜੀ।
ਹੂੰ ਵੋਟ ਚੋਰ ਗੱਦੀ ਛੋੜ ਟਾਈਟਲ ਜੋ ਰੈਲੀ ਨੂੰ ਦਿੱਤਾ ਗਿਆ ਹੈ, ਕਿ ਉਸ ਦਾ ਅਸਰ ਪੰਜਾਬ ਕਾਂਗਰਸ ਤੇ ਵੀ ਹੋ ਸਕਦਾ ਹੈ ਕਿ ਉਹਨਾਂ ਦੇ ਕੋਈ ਐਸੇ ਹੂੰ
ਦੇਖੋ, ਉਹ ਪਾਰਟੀ ਦਾ ਆਪਣਾ ਨਜ਼ਰੀਆ, ਉਹ ਕਹਿ ਰਹੇ ਨੇ ਕਿ ਦੇਸ਼ ਦੇ ਵਿੱਚ ਵੋਟ ਚੋਰੀ ਹੋ ਰਹੀ ਨਹੀਂ, ਉਸ ਨੂੰ ਲੈ ਕੇ ਜਿਹੜਾ ਹੈ ਸਾਰੇ ਕੰਮ ਕੀਤੇ ਜਾ ਰਹੇ ਨੇ। ਉਹਨਾਂ ਵੱਲੋਂ ਕਾਫੀ ਸਟੇਟਸ ਦੇ ਵਿੱਚ ਜਾ ਕੇ ਰੈਲੀਆਂ ਕੀਤੀ ਜਾ ਰਹੀਆਂ, ਦਿੱਲੀ 'ਚ ਮਹਾ ਰੈਲੀ ਦਾ ਉਹਨਾਂ ਨੇ ਆਯੋਜਨ ਕੀਤਾ, ਪਰ ਉਹਨਾਂ ਦੀ ਆਈਡੀਓਲੋਜੀ।
ਹੂੰ
ਪਰ ਸਵਾਲ ਹੈ ਕਿ ਜਿਹੜੇ ਲੀਡਰਸ ਨੇ ਇਸ ਵੇਲੇ, ਦੇਖੋ ਪਾਰਟੀ ਕਹਿ ਰਹੀ ਹੈ ਵੋਟ ਵੋਟ ਚੋਰੀ ਹੋ ਰਹੀ ਹੈ, ਠੀਕ ਹੈ, ਤੇ ਥੱਲੇ ਲੈਵਲ ਤੇ ਕੀ ਹੋ ਰਿਹਾ?
ਹੂੰ
ਲੀਡਰ ਹੀ ਆਪਸ 'ਚ ਗੁੱਥਮ ਗੁੱਥੀ ਹੋਈ ਜਾ ਰਹੇ ਹੈ। ਤੁਸੀਂ ਆਪਣੀ ਗੁੱਥਮ ਗੁੱਥੀ ਮੁਕਾਓਗੇ ਤੇ ਵੋਟ ਚੋਰੀ ਵਾਲੇ ਪਾਸੇ ਚੱਲੋਗੇ ਕਿ ਐਵੇਂ ਰੈਲੀ ਤੇ ਜਾ ਕੇ ਚਾਰ ਹੱਥ ਲਾ ਦਨੇ? That's not an issue. Serious ਹੋਣਾ ਬਹੁਤ ਜ਼ਰੂਰੀ ਹੈ। ਦੇਖੋ, ਪੋਲਿਟਿਕਸ ਜਿਹੜੀ ਨਾ, ਇਹ ਸੀਰੀਅਸਨੈਸ ਮੰਗਦੀ ਹੈ।
ਹੂੰ
ਇਹ ਨਹੀਂ ਕਿ ਜੋ ਮੂੰਹ ਚ ਆਇਆ ਬੋਲੀ ਜਾਓ ਬੋਲੀ ਜਾਓ। ਫਰੀਡਮ ਆਫ ਸਪੀਚ ਕਾਂਗਰਸ 'ਚ ਘੱਟ ਕਰਨੀ ਪਏਗੀ। ਫਰੀਡਮ ਆਫ ਸਪੀਚ ਹੋਣ ਕਰਕੇ ਅੱਜ ਕਾਂਗਰਸ ਦੇ ਹਾਲਾਤ ਹੈ ਕਿ ਕਾਂਗਰਸ ਨੂੰ ਕੋਈ ਵੀ ਬੰਦਾ ਆ ਕੇ ਬੋਲ ਕੇ ਚੱਲ ਜਾਂਦਾ, ਰਾਈਟ? ਹੁਣ ਭਗਵੰਤ ਮਾਨ ਬੋਲੇ ਨੇ, ਚੰਨੀ ਦਾ ਬਿਆਨ ਦਿੱਤਾ ਤੁਸੀਂ, ਚਲੋ ਚੰਨੀ ਦੇ ਉੱਤੇ ਉਹਨਾਂ ਨੇ ਕਿਹਾ ਕਿ ਉਹ ਬੈਲਟ ਪੇਪਰ ਪਹਿਲੇ ਪਹੁੰਚ ਗਏ ਨੇ।
ਹੂੰ ਬਿਲਕੁਲ।
ਤੁਸੀਂ ਦੇਖੋ, ਚੰਨੀ ਦੇ ਹੱਕ 'ਚ ਕੋਈ ਨਹੀਂ ਉਤਰਿਆ। ਸਾਬਕਾ ਸੀਐਮ ਨੇ ਉਹਨੇ ਬਿਆਨ ਦਿੱਤਾ, ਉਹਦੇ ਹੱਕ 'ਚ ਇੱਕ ਵੀ ਲੀਡਰ ਨੇ ਬਿਆਨ ਦਿੱਤਾ ਨਹੀਂ। ਕਿਉਂ? ਕਿੱਥੇ ਸੁੱਤੇ ਪਏ ਨੇ? ਪੰਜਾਬ ਕਾਂਗਰਸ ਕਹਿੰਦਾ ਚੰਨੀ ਯਾਰ, ਚੰਨੀ ਦੇ ਹੱਕ 'ਚ ਮੈਂ ਬੋਲਾਂਗਾ ਨਹੀਂ, ਇਹਨੂੰ ਮਾਈਲੇਜ ਮਿਲ ਜਾਏਗੀ। ਮਤਲਬ ਪੰਜਾਬ ਕਾਂਗਰਸ ਦੇ ਹਾਲਾਤ ਇਹ ਨੇ ਕਿ ਚੰਨੀ ਨੇ ਅਗਰ ਕੋਈ ਆਰੋਪ ਲਾਏ ਨੇ ਤੇ ਉਹਦੇ ਹੱਕ 'ਚ ਹੀ ਕੋਈ ਨਹੀਂ ਉਤਰਿਆ।
ਹੂੰ
ਹੁਣ CM ਮਾਨ ਖੁਦ ਪ੍ਰੈਸ ਕਾਨਫਰੰਸ ਕਰਨ ਆਏ, ਉਹਨਾਂ ਨੇ ਲਾਪਾ ਕਰਕੇ ਰੱਖ ਦਿੱਤੀ।
ਮਤਲਬ ਉਹਨਾਂ ਨੇ ਮਤਲਬ ਡਿਸਟਰੋਏ ਕਰਕੇ ਲਾਤਾ। ਭਗਵੰਤ ਮਾਨ ਜਿਸ ਤਰੀਕੇ ਨਾਲ ਬੋਲੇ ਨੇ, ਮਤਲਬ ਇੱਕ ਤਰ੍ਹਾਂ ਨਾਲ ਡਿਸਟਰੋਏ ਕਰਨਾ। ਪਰ ਤੁਸੀਂ ਵੇਖੋ, ਇਹਦੇ ਖਿਲਾਫ ਕੋਈ ਨਹੀਂ ਬੋਲਣ ਨੂੰ ਤਿਆਰ। ਠੀਕ ਹੈ, ਚੈਨਲਾਂ ਤੇ ਦੋ ਕੁ ਡਿਬੇਟਾਂ ਜ਼ਰੂਰ ਹੋ ਜਾਣਗੀਆਂ, ਉਹਦੇ ਵਿੱਚ ਜ਼ਰੂਰ ਚੰਨੀ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਦੇ ਜਿਹੜੇ ਸਪੋਕਸ ਪਰਸਨ ਨੇ, ਕਿਉਂਕਿ ਪਾਰਟੀ ਦੇ ਸਪੋਕਸ ਪਰਸਨ ਨੇ, ਪਰ ਅਦਰਵਾਈਜ਼ ਕਿਸੇ ਵੱਡੇ ਲੀਡਰ ਦਾ ਆ ਕੇ ਬੋਲਣਾ, ਹਾਂਜੀ ਜੀ ਚੰਨੀ ਸਾਹਿਬ ਨੇ ਠੀਕ ਹੈ, ਇਹੋ ਜਿਹੀ ਭਗਵੰਤ ਮਾਨ ਬਾਰੇ ਬੋਲੇ ਹੁੰਦੇ ਤੇ ਦੋ ਤਿੰਨ ਲੋਕ ਉਹਨਾਂ ਦੇ ਹੱਕ 'ਚ ਖੜਦੇ, ਲੇਕਿਨ ਚੰਨੀ ਦੇ ਹੱਕ 'ਚ ਕੋਈ ਨਹੀਂ ਖੜਿਆ।
ਹੂੰ
ਮਤਲਬ ਪੰਜਾਬ ਕਾਂਗਰਸ ਦੀ ਸਥਿਤੀ ਦੇਖੋ ਨਾ ਕੀ ਹੈ।
ਇਹ ਆਪਸ 'ਚ ਹੀ ਇੱਕ ਦੂਜੇ ਨੂੰ ਅੱਗੇ ਵੱਧਦਾ ਦੇਖਣਾ ਨਹੀਂ।
ਉਹ basically part of a royal rumble ਹੈ ਜੀ, ਉਹ ਆਪਣਾ ਲੱਗੇ ਹੋਏ ਆ ਔਰ ਇਸ ਰਾਇਲ ਰੰਬਲ ਦਾ ਨੁਕਸਾਨ ਜਿਹੜਾ ਐਂਡ ਤੇ ਹੀਰੋ ਬਚੇਗਾ, ਸ਼ਾਇਦ ਇਹ ਨਾ ਹੋਵੇ ਕਿ ਕੋਈ ਦੂਜੀ ਪਾਰਟੀ ਵਾਲਾ ਬੰਦਾ ਹੀ ਚੁੱਕ ਕੇ ਲੈ ਜਾਵੇ।
ਹੂੰ
So ultimately end of the day Navjot Kaur Sidhu ਦੀ ਜਿਸ ਤਰੀਕੇ ਦੀ ਸ਼ਮੂਲੀਅਤ ਹੈ, ਇਹ ਕਾਫੀ ਅਹਿਮ ਰੱਖਦੀ ਹੈ ਔਰ ਸਸਪੈਂਡ ਹੋਣ ਤੋਂ ਬਾਅਦ ਵੀ ਨਵਜੋਤ ਕੌਰ ਸਿੱਧੂ ਇਸ ਵੇਲੇ ਖਿੱਚ ਦਾ ਕੇਂਦਰ ਬਣੇ ਨੇ।
ਨਵਜੋਤ ਕੌਰ ਸਿੱਧੂ ਦੀ ਅਗਰ Rahul Gandhi ਨਾਲ ਮੁਲਾਕਾਤ ਹੁੰਦੀ ਹੈ ਤੇ ਪੰਜਾਬ ਕਾਂਗਰਸ ਦੇ ਵੀ ਕੁਝ ਜੋ ਲੀਡਰਸ ਨੇ ਉਹਨਾਂ ਦੇ ਸਸਪੈਂਡ ਹੋਣ ਦੀ ਆਸ਼ੰਕਾ ਜਤਾਈ ਸਕਦੀ ਹੈ?
ਨਹੀਂ, ਬਿਲਕੁਲ ਸਸਪੈਂਡ ਨਹੀਂ ਫਿਲਹਾਲ ਕਰਨਗੇ। ਇੱਕ ਸਸਪੈਂਡ ਕਰਕੇ ਕਾਂਗਰਸ ਨੇ ਬਹੁਤ ਕੁਝ ਵੇਖ ਲਿਆ ਤਾਂ ਬਿਲਕੁਲ, ਲੇਕਿਨ ਹਾਂ ਇਹ ਹੈਗਾ ਕਿ ਕੁਐਸਚਨ ਮਾਰਕ ਜ਼ਰੂਰ ਹੋਏਗਾ, ਕਾਰਵਾਈ ਹੋ ਸਕਦੀ ਹੈ।
ਕਾਰਵਾਈ ਹੋ ਸਕਦੀ ਹੈ ਜਿਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ।
ਉਹ ਦੇਖੋ, ਜੇਕਰ ਉਹ ਇੰਨੀ ਪਾਵਰ ਰੱਖਦੇ ਨੇ, ਹੋ ਸਕਦਾ ਕਾਰਵਾਈ ਵੀ ਕਰਾ ਦੇਣ।
ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ ਬੜੀਆਂ ਇੰਪੋਰਟੈਂਟ ਨੇ, ਸੋ ਇਸ ਨੂੰ ਸੀਰੀਅਸਲੀ ਕਾਂਗਰਸ ਨੂੰ ਲੈਣਾ ਚਾਹੀਦਾ, ਪਰ ਮੀਟਿੰਗ ਜਿਹੜੀ ਹੈ ਨੁਕਸਾਨਦੇਹ ਹੋ ਸਕਦੀ ਹੈ ਜੀ।
ਹੂੰ ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਨਵਜੋਤ ਕੌਰ ਸਿੱਧੂ ਦੇ ਬਾਰੇ ਗੱਲ ਕੀਤੀ ਹੈ, ਜਿਸ ਤਰ੍ਹਾਂ ਬਿਆਨਬਾਜ਼ੀ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਪੰਜਾਬ ਕਾਂਗਰਸ ਦੇ ਵੱਲੋਂ ਸਸਪੈਂਡ ਤੇ ਕੱਲ ਨਵਜੋਤ ਕੌਰ ਸਿੱਧੂ ਪੰਜਾਬ ਕਾਂਗਰਸ ਦੇ ਜੋ ਵੱਡੇ ਲੀਡਰ ਨੇ ਤੇ ਇਸ ਦੇ ਨਾਲ ਹੀ ਨਵਜੋਤ ਕੌਰ ਸਿੱਧੂ ਕੱਲ ਕਾਂਗਰਸ ਦੀ ਵੱਡੀ ਰੈਲੀ ਦੇ ਵਿੱਚ ਦਿੱਲੀ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ, ਵੋਟ ਚੋਰ ਗੱਦੀ ਛੋੜ ਰੈਲੀ ਦੇ ਵਿੱਚ। ਤਾਂ ਕੀ ਬਣਦਾ ਹੈ ਇਸ ਰੈਲੀ ਦੇ ਵਿੱਚ, ਕਿ ਨਵਜੋਤ ਕੌਰ ਸਿੱਧੂ Rahul Gandhi ਨਾਲ ਮੁਲਾਕਾਤ ਕਰਦੇ ਨੇ, ਕੀ ਗੱਲਬਾਤ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦਾ ਮੀਡੀਆ ਦੇ ਸਾਹਮਣੇ ਕੀ ਬਿਆਨ ਆਉਂਦਾ ਹੈ, ਇਸ ਨੂੰ ਲੈ ਕੇ ਹੁਣ ਜਿਹੜੀ ਚਰਚਾ ਹੈ ਉਹ ਛਿੜੀ ਹੋਈ ਹੈ।